ਬਠਿੰਡਾ ਦੀ ਕੇਂਦਰੀ ਜੇਲ੍ਹ ਆਏ ਦਿਨ ਸੁਰਖੀਆਂ ਵਿੱਚ ਰਹਿੰਦੀ ਹੈ ਤੇ ਅੱਜ ਦਾ ਮਾਮਲਾ ਜੇ ਬਠਿੰਡਾ ਦੇ ਕੇਂਦਰੀ ਜੇਲ੍ਹ ਵਿੱਚ ਇੱਕ ਵਿਅਕਤੀ ਵੱਲੋਂ ਸੁ-ਸਾਈਡ ਕੀਤਾ ਗਿਆ ਤੇ ਪਰਿਵਾਰਕ ਦਾ ਰੋ ਰੋ ਕੇ ਹੋਇਆ ਬੁਰਾ ਹਾਲ ਤੇ ਮਾਮਲੇ ਦੀ ਜਾਂਚ ਜੁਟੀ ਹੋਈ ਹੈ ਪੁਲਿਸ ਤੇ ਅੱਗੇ ਦੇਖਣਾ ਹੋਊਗਾ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ ਪੁਲਿਸ ਵੱਲੋਂ। ਦੇਖੋ ਪੂਰੀ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ।
ਕੱਲ੍ਹ ਜੀ ਕੁਝ ਵੀ ਨਹੀਂ, ਸਾਨੂੰ ਤਾਂ ਕੁਝ ਪ੍ਰਸ਼ਾਸਨ ਵੱਲੋਂ ਤਾਂ ਪਤਾ ਨਹੀਂ ਲੱਗਿਆ ਹੈਗਾ। ਜਿੱਦਾਂ ਕਿ ਸਵੇਰੇ 10 ਵਜੇ ਕਾਲ ਆਈ, ਕਹਿੰਦੇ ਜੀ ਤੁਸੀਂ ਇੱਥੇ ਆ ਜਾਓ, ਵੀ ਹਸਪੀਟਲ 'ਚ ਆ ਜਾਓ, ਤੁਹਾਡੇ ਇੱਥੇ ਬੰਦੇ ਦੀ ਡੈੱਡ ਬੋਡੀ ਪਈ ਹੋਈ ਹੈ। ਤੇ ਇੱਥੇ ਜਦੋਂ ਅਸੀਂ ਆ ਕੇ ਕਨਫਰਮ ਕਰਦੇ ਹਾਂ ਤੇ ਇਹ ਕਹਿੰਦੇ ਜੀ ਇਦਾਂ ਕਰਕੇ ਕੱਲ ਬੰਦੇ ਨੇ ਸੁਸਾਈਡ ਕਰ ਲਿਆ। ਤੇ ਉਸ ਤੋਂ ਪਹਿਲਾਂ ਸਾਨੂੰ ਕੱਲ ਇਤਲਾਹ ਮਿਲੀ, ਜਿਹੜੇ ਉਹਦੇ ਜਾਣਕਾਰ ਸੀਗੇ, ਦੋਸਤ ਸੀਗੇ, ਕਿਸੇ ਤੋਂ ਵੀ, ਵੀ ਸ਼ਾਮ ਨੂੰ 7 ਵਜੇ ਸਾਨੂੰ ਪਤਾ ਲੱਗਿਆ ਜੀ ਹਾਂ ਜੀ ਇਦਾਂ ਕਰਕੇ ਵੀ ਉਹਨੇ ਸੁਸਾਈਡ ਕੀਤਾ। ਤੇ ਜਦ ਕਿ ਪ੍ਰਸ਼ਾਸਨ ਵੱਲੋਂ ਕੋਈ ਇਤਲਾਹ ਨਹੀਂ ਹੋਈ, ਕਿਸੇ ਨੇ ਕੁਝ ਨਹੀਂ ਦੱਸਿਆ ਹੈਗਾ, ਨਾ ਸਾਨੂੰ ਥਾਣੇ ਚੋਂ ਆਈ ਆ। ਥਾਣੇ ਵਾਲੇ ਕਹਿੰਦੇ ਸਾਨੂੰ ਨਹੀਂ ਪਤਾ, ਸਿਵਲ ਹਸਪੀਟਲ ਕਹਿੰਦਾ ਸਾਨੂੰ ਨਹੀਂ ਪਤਾ। 7 ਵਜੇ ਤੱਕ ਰਾਤ ਨੂੰ ਇਹਨਾਂ ਨੇ ਜੇਲ੍ਹ ਚੋਂ ਲੈ ਕੇ ਇੱਥੋਂ ਤੱਕ ਡੈੱਡ ਬੋਡੀ ਆਈ ਆ ਤੇ ਜੇਲ੍ਹ ਤੱਕ ਆਉਣ ਤੱਕ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ।
ਮੈਂ ਥਾਣਾ ਕੈਂਟ, ਚੌਂਕੀ ਕੇਂਦਰੀ ਜੇਲ੍ਹ ਬਠਿੰਡਾ ਵਿਖੇ ਤਾਇਨਾਤ ਹਾਂ।
ਕੀ ਗੱਲ ਹੋਈ ਅੱਜ ਤੁਸੀਂ ਇਹ ਜਿਹੜੇ?
ਇਹ ਤਜਿੰਦਰ ਸਿੰਘ ਸੀ ਸਰ, ਉਹ ਚਿੱਟੇ ਦੇ ਮੁਕੱਦਮੇ ਵਿੱਚ ਕੇਂਦਰੀ ਜੇਲ੍ਹ ਵਿੱਚ ਬੰਦ ਸੀ ਸਰ, ਹਵਾਲਾਤੀ ਸੀ ਸਰ। ਤੇ ਇਹਦੇ ਨਾਲ ਸਰ ਖੁਦਕੁਸ਼ੀ ਕਰ ਲਈ ਰਾਤ। ਉੱਥੇ ਸੀਵਰੇਜ ਦੀਆਂ ਪਾਈਪਾਂ ਸੀਗੀਆਂ, ਉਹਦੇ ਨਾਲ ਬੰਨ੍ਹ ਕੇ ਇਹਨੇ ਆਪਣਾ ਪਰਨਾ ਕੋਈ ਗਲ ਦੇ ਵਿੱਚ ਉੱਥੇ ਖੁਦਕੁਸ਼ੀ ਕਰ ਲਈ। ਸਾਨੂੰ ਇੰਟੀਮੇਸ਼ਨ ਹੋਈ ਹੈ, ਅਸੀਂ ਹੁਣ ਕਾਰਵਾਈ ਕਰਨ ਵਾਸਤੇ ਆਏ ਹਾਂ। ਇਹਨੇ ਸਟੇਟਮੈਂਟ ਲੈ ਰਹੇ ਹਾਂ, ਜੋ ਆਪਾਂ ਸਟੇਟਮੈਂਟ ਦੇਣਗੇ ਅੱਗੇ ਕਾਰਵਾਈ ਅਮਲ ਵਿੱਚ ਲੈਂਦੀ।
ਵਾਰਸ ਪਹੁੰਚ ਚੁੱਕੇ ਗਏ ਸੀ?
ਹਾਂ, ਵਾਰਸ ਪਹੁੰਚ ਚੁੱਕੇ।